ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਸੰਗਰੂਰ ਤੇ ਨਗਰ ਕੌਂਸਲ ਦੇ ਪ੍ਰਧਾਨ ਭੁਪਿੰਦਰ ਸਿੰਘ ਵੱਲੋਂ ਅੱਜ ਆਪਣਾ ਅਹੁਦਾ ਸੰਭਾਲ ਲਿਆ ਗਿਆ ਹੈ। ਉਹਨਾਂ ਨੇ ਕਹਿਣਾ ਹੈ ਕਿ ਜੋ ਸ਼ਹਿਰ ਦੇ ਰੁਕੇ ਹੋਏ ਕੰਮ ਹਨ, ਉਹ ਜਲਦੀ ਕੀਤੇ ਜਾਣਗੇ, ਚਾਹੇ ਸੀਵਰੇਜ, ਵਾਟਰ ਸਪਲਾਈ ਦੇ ਹੋਣ ਜਾਂ ਹੋਰ। ਤੁਸੀਂ ਦੇਖ ਸਕਦੇ ਹੋ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਉਹਨਾਂ ਦੇ ਨਾਲ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਅਤੇ ਹੋਰ ਐਮਸੀ ਸਾਹਿਬਾਨ ਨਾਲ ਪਹੁੰਚ ਰਹੇ ਹਨ। ਅਤੇ ਇਸ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਗਰ ਕੌਂਸਲ ਦੇ ਨਵੇਂ ਬਣੇ ਪ੍ਰਧਾਨ ਭੁਪਿੰਦਰ ਸਿੰਘ ਵੀ ਪਹੁੰਚੇ ਹੋਏ ਹਨ, ਜੋ ਨਜ਼ਰ ਆ ਰਹੇ ਹਨ। ਤਸਵੀਰਾਂ ਤੁਹਾਡੇ ਸਾਹਮਣੇ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਕਿ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਅਵਤਾਰ ਸਿੰਘ ਤਾਰੀ ਵੀ ਖੜੇ ਨਜ਼ਰ ਆ ਰਹੇ ਹਨ ਤਸਵੀਰਾਂ ਦੇ ਵਿੱਚ, ਜਿੱਥੇ ਉਹਨਾਂ ਨੇ ਕਿਹਾ ਕਿ ਵਾਟਰ ਸਪਲਾਈ ਦੇ ਹੋਰ ਕਾਫੀ ਕੰਮਾਂ ਨੂੰ ਲੈ ਕੇ ਜਲਦੀ ਜਲਦੀ ਪੂਰੇ ਕੀਤੇ ਜਾਣਗੇ ਅਤੇ ਸਾਰੀ ਟੀਮ ਇਮਾਨਦਾਰੀ ਤੇ ਮਿਹਨਤ ਨਾਲ ਕੰਮ ਕਰੇਗੀ। ਇੱਕ ਸੰਗਰੂਰ ਨੂੰ ਚੰਗੀ ਦਿਸ਼ਾ ਦਿਖਾਏਗੀ ਤੇ ਮੁੱਖ ਮੰਤਰੀ ਆਪਣਾ ਸ਼ਹਿਰ ਹੈ। ਅਸੀਂ ਚਾਹੁੰਦੇ ਹਾਂ, ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਰੋਪੇ ਪਾ ਕੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨਾਂ ਵੱਲੋਂ ਪਾਏ ਜਾ ਰਹੇ ਹਨ। ਅਤੇ ਇਸ ਮੌਕੇ ਤੇ ਪੰਜਾਬ ਦੇ ਉਹਨਾਂ ਨੇ ਕਿਹਾ ਕਿ ਸੰਗਰੂਰ 'ਚ ਇੱਕ ਵਧੀਆ ਸੰਗਰੂਰ ਸਾਫ਼ ਸੁਥਰਾ ਬਣਾਇਆ ਜਾਵੇਗਾ, ਜੋ ਕਿ ਪੂਰੇ ਪੰਜਾਬ ਦਾ ਇਸ ਦਾ ਪ੍ਰਭਾਵ ਹੋਵੇਗਾ। ਆਉਣ ਵਾਲੇ ਸਮੇਂ ਵਿੱਚ ਪਤਾ ਲੱਗਿਆ ਕਿ ਸੰਗਰੂਰ 'ਚ ਆਮ ਆਦਮੀ ਪਾਰਟੀ ਦੇ ਵਰਕਰ ਪ੍ਰਧਾਨ ਬਣਨ ਤੇ ਕਿਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਹਨ। ਇਸ ਮੌਕੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਵੀ ਨਵੇਂ ਚੁਣੇ ਗਏ ਪ੍ਰਧਾਨ ਅੱਜ ਸੰਭਾਲਣ ਤੇ ਬਹੁਤ-ਬਹੁਤ ਮੁਬਾਰਕਬਾਦ ਦਿੱਤੀਆਂ ਗਈਆਂ ਅਤੇ ਵਿਧਾਇਕ ਵੱਲੋਂ ਦੱਸਿਆ ਕਿ ਜੋ ਸੰਗਰੂਰ 'ਚ ਕਾਫੀ ਸਮੇਂ ਤੋਂ ਕੰਮ ਰੁਕੇ ਹੋਏ ਸਨ, ਟਰੀਟਮੈਂਟ ਪਲਾਂਟ ਹੋਵੇ ਜਾਂ ਐਸਟੀਪੀ ਪਲਾਂਟ ਹੋਵੇ, ਸਾਰੇ ਕੰਮ ਜਲਦੀ ਜਲਦੀ ਤੇ ਸ਼ਹਿਰ ਵਿੱਚ ਨਿਵਾਸੀ ਪਾਣੀ ਦੀ ਆ ਰਹੀਆਂ ਦਿੱਕਤਾਂ ਨੂੰ ਵੀ ਪੂਰਨ ਤੌਰ ਤੇ ਧਿਆਨ ਦਿੱਤਾ ਜਾਵੇਗਾ। ਜਿਹਦੇ ਪੰਜ ਟਿਊਬਵੈੱਲ ਕਨੈਕਸ਼ਨ ਨਵੇਂ ਲਏ ਜਾ ਰਹੇ ਹਨ, ਉਹ ਥੋੜ੍ਹੇ ਦਿਨਾਂ ਵਿੱਚ ਉਹ ਚਾਲੂ ਹੋ ਜਾਣਗੇ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਨਵੇਂ ਬਣੇ ਨਗਰ ਕੌਂਸਲ ਦੇ ਪ੍ਰਧਾਨ।
ਜੀ, ਸੰਗਰੂਰ ਲਈ ਕੰਮ ਕਰਾਂਗੇ, ਜਿੰਨਾ ਵੀ ਪੈਂਡਿੰਗ ਕੰਮ ਪਏ ਨੇ ਤੇ ਸੀਵਰ ਦੇ ਐਮਐਲਏ ਸਾਹਿਬ ਸਾਡੇ ਨਾਲ ਲੱਗ ਕੇ ਕਰਾਉਣਗੇ ਤੇ ਜਿੰਨੇ ਵੀ ਸੜਕਾਂ ਟੁੱਟੀਆਂ, ਜੋ ਵੀ ਜੋ ਵੀ ਕੰਮ ਹੋਣ ਵਾਲਾ, ਅਸੀਂ ਕੋਸ਼ਿਸ਼ ਕਰਾਂਗੇ ਵੀ ਜਲਦ ਤੋਂ ਜਲਦ ਇਹਨਾਂ ਦਾ ਕੰਮ ਜਲਦੀ ਸ਼ੁਰੂ ਕਰਾਇਆ ਜਾਵੇ।
ਕੋਈ ਦੋ ਤਿੰਨ ਮੁਸ਼ਕਲਾਂ ਜਿਹੜੀਆਂ ਤੁਹਾਨੂੰ ਲੱਗਦੀਆਂ ਹੋਣ ਕਿ ਇਹ ਤਾਂ ਪਹਿਲ ਦੇ ਆਧਾਰ ਤੇ ਹੋਣੀਆਂ ਚਾਹੀਦੀਆਂ?
ਸੀਵਰ ਤੇ ਵਾਟਰ ਸਪਲਾਈ ਐਮਐਲਏ ਸਾਹਿਬ ਕਰ ਰਹੇ ਨੇ ਉਹਦੇ ਲਈ ਬਹੁਤ। ਇੱਧਰ ਡੀਸੀ ਸਾਹਿਬ ਦੀ ਕੋਠੀ ਦੇ ਨਾਲ ਕੰਮ ਚੱਲ ਰਿਹਾ ਹੈਗਾ, ਸੋਹੀਆਂ ਰੋਡ ਤੇ ਵੀ ਕੰਮ ਹੋ ਚੁੱਕਿਆ ਹੈ ਕਾਫੀ, ਐਮਐਲਏ ਸਾਹਿਬ ਨੇ ਹੋਰ ਵੀ ਉਦਘਾਟਨ ਕਰਨੇ ਹੈਗੇ।
ਨੂੰ ਪ੍ਰਧਾਨ ਮਿਲਿਆ ਹੈਗਾ, ਉਸ ਤੇ ਕੀ ਕਹਿਣਾ ਚਾਹੋਗੇ ਤੇ ਜਿਹੜੀ ਅ, ਵਿਕਾਸ ਕਾਰਜਾਂ ਦੀ ਲੰਬੀ ਲਿਸਟ ਹੈ, ਉਸ ਨੂੰ ਉਸ ਤੇ ਕਿਵੇਂ ਦੀ ਰਣਨੀਤੀ ਹੈ ਤੁਹਾਡੀ?
ਅ, ਸਭ ਤੋਂ ਪਹਿਲਾਂ ਤਾਂ ਸਾਰੀ ਪ੍ਰੈਸ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਮਾਂ ਕੱਢਿਆ। ਸੋ ਅੱਜ ਆਮ ਆਦਮੀ ਪਾਰਟੀ ਲਈ ਤੇ ਸਾਡੇ ਸੰਗਰੂਰ ਦੇ ਵਾਸੀਆਂ ਲਈ ਬਹੁਤ ਹੀ ਵੱਡਾ ਇਤਿਹਾਸਿਕ ਦਿਨ ਹੈ। ਅੱਜ ਸਾਡੇ ਨਗਰ ਕੌਂਸਲ ਦੇ ਨਵੇਂ ਨਿਯੁਕਤ ਪ੍ਰਧਾਨ ਭੁਪਿੰਦਰ ਸਿੰਘ ਜੀ ਤੇ ਸਾਡੇ ਸੀਨੀਅਰ ਮੀਤ ਪ੍ਰਧਾਨ ਮੇਰੀ ਵੱਡੀ ਭੈਣ ਪ੍ਰੀਤ ਜੈਨ ਜੀ ਤੇ ਸਾਡੇ ਮੀਤ ਪ੍ਰਧਾਨ ਕ੍ਰਿਸ਼ਨ ਲਾਲ ਵਿੱਕੀ ਜੀ ਤੇ ਸਾਡੇ ਸਾਰੇ ਐਮਸੀ ਸਾਹਿਬਾਨ ਸਾਰੇ ਹਾਜ਼ਰ ਨੇ। ਉਹਨਾਂ ਨੂੰ ਅੱਜ ਉਹਨਾਂ ਦੀ ਤਾਜਪੋਸ਼ੀ ਦੇ ਵਿਸ਼ੇਸ਼ ਤੌਰ ਤੇ ਸਾਡੇ ਚੇਅਰਮੈਨ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਘਰਾਚੋਂ ਜੀ ਤੇ ਸਾਡੇ ਲੋਕ ਸਭਾ ਦੇ ਇੰਚਾਰਜ ਮਹਿੰਦਰ ਸਿੱਧੂ ਜੀ ਤੇ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ, ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਸਾਰੇ ਸਾਥੀ ਅੱਜ ਸਾਰੀ ਟੀਮ ਅੱਜ ਹਾਜ਼ਰ ਹੈ। ਔਰ ਸੰਗਰੂਰ ਦੇ ਲਈ ਅੱਜ ਸਾਨੂੰ ਪ੍ਰਧਾਨ ਬਣਿਆ, ਮੈਂ ਧੰਨਵਾਦ ਕਰਦੀ ਹਾਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੈਂ ਧੰਨਵਾਦ ਕਰਦੀ ਹਾਂ ਅਰਵਿੰਦ ਕੇਜਰੀਵਾਲ ਜੀ ਦਾ, ਨੈਸ਼ਨਲ ਕਨਵੀਨਰ ਸਾਡੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਇਹ ਜ਼ਿੰਮੇਵਾਰੀਆਂ, ਇਹ ਅਹੁਦੇ ਦੇ ਕੇ ਜਿਹੜਾ ਅੱਜ ਬਿਠਾਇਆ। ਸੋ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਕਿਉਂਕਿ ਮੇਰੀ ਟੀਮ ਹੈ ਜਿਹੜੀ ਹੁਣ ਵੱਡੀ ਹੋ ਚੁੱਕੀ ਹੈ ਤੇ ਸ਼ਹਿਰ ਦੇ ਜਿਹੜੇ ਕੰਮ ਨੇ ਉਹਨਾਂ ਨੂੰ ਲੈ ਕੇ ਦਿਨ ਰਾਤ ਜਿਹੜੇ ਪਿਛਲੇ ਦਸ ਸਾਲ ਤੋਂ, ਕਿਉਂਕਿ ਚੋਣ ਨਹੀਂ ਹੋਈ ਸੀ, ਜਿੰਨੇ ਜਿਹੜੇ ਕੰਮ ਨੇ ਉਹਨਾਂ ਨੂੰ ਅਸੀਂ ਜਿਹੜੀ ਦੁੱਗਣੀ ਤਿੱਗਣੀ ਸਪੀਡ ਦੇ ਨਾਲ ਅਸੀਂ ਜਿਹੜੇ ਕੰਮ ਕਰਾਂਗੇ। ਸਭ ਤੋਂ ਵੱਡਾ ਸ਼ਹਿਰ ਦਾ ਜਿਹੜਾ ਸਫਾਈ ਦਾ ਮਸਲਾ, ਜਿਹਦੇ ਤੇ ਅਸੀਂ ਸਤੰਬਰ ਤੋਂ ਅਸੀਂ ਜਿਹੜਾ ਸ਼ੁਰੂ ਵੀ ਕੀਤਾ ਹੋਇਆ, ਉਹਦੇ ਤੇ ਵੀ ਜਿਹੜੀ ਜਿਹੜੀਆਂ ਡਿਊਟੀਆਂ ਨੇ ਹੁਣ ਅਸੀਂ ਸਾਡੇ ਐਮਸੀ ਸਾਹਿਬਾਨਾਂ ਦੀਆਂ ਲਗਾਵਾਂਗੇ। ਤੇ ਸੀਵਰੇਜ ਦਾ ਸ਼ਹਿਰ ਦਾ ਸਭ ਤੋਂ ਵੱਡਾ ਮਸਲਾ ਹੈਗਾ ਔਰ ਸੀਵਰੇਜ ਦੇ ਲਈ ਜਿਹੜਾ ਤਕਰੀਬਨ ਚਾਰ ਐਮਐਲਡੀ ਦਾ ਜਿਹੜਾ ਵਾਟਰ ਜਿਹੜਾ ਸੀਵਰੇਜ ਟਰੀਟਮੈਂਟ ਪਲਾਂਟ ਹੈਗਾ, ਉਹ ਹਰੇੜੀ ਰੋਡ ਦੇ ਉੱਤੇ ਜਿਹੜਾ ਬਣ ਕੇ ਜਿਹੜਾ ਸਟਾਰਟ ਹੋ ਗਿਆ, ਚੱਲ ਪਿਆ। ਈਵਨ ਜਿਹੜੀ ਉਹਦੀ ਪਾਈਪਲਾਈਨ ਐਸਟੀਪੀ ਤੋਂ ਜਿਹੜਾ ਟਰੀਟਡ ਵਾਟਰ ਹੈ ਉਹਨੂੰ ਸਿੰਚਾਈ ਲਈ ਵਰਤਣ ਲਈ ਉਹਦੀ ਪਾਈਪਲਾਈਨ ਦਾ ਵੀ ਟੈਂਡਰ ਆ ਜਿਹੜਾ ਉਹ ਮੈਂ ਲਗਾ ਚੁੱਕੀ ਹਾਂ। ਤੇ ਇੱਕ ਸਭ ਤੋਂ ਵੱਡਾ ਐਸਟੀਪੀ ਬਣਨਾ ਸੀ ਜਿਹੜਾ ਦੋ ਹਜ਼ਾਰ ਸੋਲਾਂ ਤੋਂ, ਜਦੋਂ ਤੋਂ ਸ਼ਾਹਪੁਰ ਦੀ ਕੰਪਨੀ ਆਈ ਹੈ, ਉਸ ਦੇ ਉੱਤੇ ਲਗਾਤਾਰ ਕੋਈ ਕੰਮ ਜਿਹੜਾ ਪਿਛਲੀਆਂ ਸਰਕਾਰਾਂ 'ਚ ਨਹੀਂ ਕੀਤਾ ਗਿਆ। ਅੱਜ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦੀ, ਜਿਨ੍ਹਾਂ ਨੇ ਵੀਹ ਕਰੋੜ ਰੁਪਈਆ ਜਿਹੜਾ ਸਾਨੂੰ ਜਾਰੀ ਕੀਤਾ, ਸੀਬੀਆ ਪਿੰਡ ਦੇ ਜ਼ਮੀਨ ਜਿਹੜੀ ਉੱਥੇ ਜ਼ਮੀਨ ਅਕਵਾਇਰ ਕੀਤੀ ਹੈ ਤੇ ਉਹਦਾ ਜਿਹੜਾ ਟੈਂਡਰ ਲਗਾ ਕੇ ਜਿਹੜਾ ਕੰਮ ਆ, ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਗਿਆਰਾਂ ਐਮਐਲਡੀ ਦਾ ਜਿਹੜਾ ਐਸਟੀਪੀ ਹੈ ਵੀਹ ਕਰੋੜ ਦੀ ਲਾਗਤ ਦੇ ਨਾਲ ਉਹਦਾ ਜਿਹੜਾ ਕੰਮ ਉਹ ਚੱਲ ਰਿਹਾ। ਤੇ ਇੱਕ ਹੋਰ ਵੱਡੀ ਚੀਜ਼ ਹੈ, ਸੀਵਰੇਜ ਸਾਰੇ ਸ਼ਹਿਰਾਂ 'ਚ ਪੈ ਗਿਆ ਤੇ ਉਹਦੇ ਲਈ ਜਿਹੜੀ ਸੁਪਰ ਸਕਸ਼ਨ ਮਸ਼ੀਨ ਹੈ, ਮੇਰੇ ਯਾਦ ਆ ਚੌਦਾਂ ਸੌ ਰੁਪਏ ਪਰ ਕਿਲੋਮੀਟਰ ਦੇ ਹਿਸਾਬ ਨਾਲ ਜਿਹੜੀ ਕਾਸਟ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਦੋ ਹੀ ਮਸ਼ੀਨਾਂ ਸੀਗੀਆਂ ਜਿਹਦੇ ਟੈਂਡਰ ਲੱਗਦੇ ਸੀ ਤੇ ਅਸੀਂ ਸਫਾਈ ਕਰਾਉਂਦੇ ਸੀਗੇ। ਅੱਜ ਅਸੀਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦੇ, ਜਿਨ੍ਹਾਂ ਨੇ ਸਾਨੂੰ ਸੁਪਰ ਸਕਸ਼ਨ ਮਸ਼ੀਨ ਹੈ ਜਿਹੜੀ ਸੰਗਰੂਰ ਨੂੰ, ਪੂਰੇ ਜ਼ਿਲ੍ਹੇ ਨੂੰ ਜਿਹੜੀ ਮੁਹੱਈਆ ਕਰਵਾਈ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਦੋਂ ਐਸਟੀਪੀ ਚੱਲ ਪਏ ਨੇ, ਪਾਈਪਲਾਈਨਾਂ ਪੈ ਜਾਣੀਆਂ ਨੇ ਤੇ ਸ਼ਹਿਰ ਦੀ ਜਿਹੜੀ ਸੀਵਰੇਜ ਦੀ ਜਿਹੜੀ ਸਮੱਸਿਆ ਉਹਨੂੰ ਅਸੀਂ ਅਗਲੇ ਦੋ ਸਾਲਾਂ ਦੇ ਵਿੱਚ ਅਸੀਂ ਉਹਨੂੰ ਜਿਹੜੀ ਜੜ੍ਹ ਤੋਂ ਖਤਮ ਕਰਕੇ ਦੇਵਾਂਗੇ। ਤੇ ਜਿੰਨੇ ਵੀ ਲੋਕਾਂ ਦੇ ਜਿਹੜੇ ਕੰਮਕਾਰ ਨੇ ਸ਼ਹਿਰ ਦੇ ਪੀਣ ਵਾਲੇ ਪਾਣੀ ਦੇ ਨੇ, ਪੰਜ ਟਿਊਬਵੈੱਲ ਮੇਰੇ ਜਿਹੜੇ ਉਹਨਾਂ ਦਾ ਕੰਮ ਚੱਲ ਰਿਹਾ, ਉਹਨਾਂ ਦੇ ਉਦਘਾਟਨ ਮੈਂ, ਪ੍ਰਧਾਨ ਜੀ, ਸਾਰੇ ਅਸੀਂ ਸਾਰੀ ਟੀਮ, ਸਾਡੇ ਐਮਸੀ ਸਾਹਿਬਾਨ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਰਾਂਗੇ। ਉਪਲੀ ਰੋਡ ਦਾ ਜਿਹੜਾ ਉਹਦਾ ਵੀ ਕੰਮ ਜਿਹੜਾ ਚੱਲ ਰਿਹਾ ਤੇ ਸਾਡੇ ਦੋਨੋਂ ਪਾਰਕ ਸਾਡੇ ਸ਼ਹਿਰ ਦੀ ਕਹਿ ਲਈਏ ਕਿ ਹਾਰਟ ਨੇ, ਦਿਲ ਨੇ, ਬਨਾਸਰ ਬਾਗ ਹੋ ਗਿਆ, ਬੀਐਸਐਨਐਲ ਪਾਰਕ ਹੋ ਗਿਆ, ਪੌਣੇ ਚਾਰ ਕਰੋੜ ਦੇ ਜਿਹੜੇ ਉਹਨਾਂ ਦੇ ਟੈਂਡਰ ਲਗਾ ਕੇ ਉਹ ਵੀ ਟੈਂਡਰ ਲੱਗੇ ਹੋਏ ਨੇ, ਉਹਨਾਂ ਦੇ ਕੰਮ ਵੀ ਜਿਹੜੇ ਅਸੀਂ ਅਗਲੇ ਮਹੀਨੇ ਦੇ ਵਿੱਚ ਅਸੀਂ ਸ਼ੁਰੂ ਕਰਵਾਵਾਂਗੇ। ਔਰ ਪਾਈਪਲਾਈਨ ਆ ਜਿਹੜਾ ਤਕਰੀਬਨ ਜਿਵੇਂ ਰਾਮਨਗਰ ਬਸਤੀ ਹੋ ਗਈ।
ਉਧਰ ਜਿਹੜੀ ਪਾਣੀ ਦੀ ਪੀਣ ਵਾਲੇ ਦੀ ਸਮੱਸਿਆ ਆਉਂਦੀ ਸੀਗੀ, ਤਕਰੀਬਨ ਦੋ ਕਰੋੜ ਬੱਤੀ ਲੱਖ ਦਾ ਜਿਹੜਾ ਟੈਂਡਰ ਲਾ ਕੇ ਅੱਜ ਜਿਹੜਾ ਉਹ ਵੀ ਟੈਂਡਰ ਵੀ ਜਿਹੜਾ ਓਪਨ ਹੋ ਗਿਆ ਤੇ ਉੱਥੇ ਜਿਹੜੀ ਸਾਰੀ ਵਾਟਰ ਸਪਲਾਈ ਹੈ ਜਿਹੜੀ ਉਹ ਚੇਂਜ ਕਰ ਰਹੇ ਆ। ਇਹਦੇ ਨਾਲ ਹੀ ਜਿਹੜੀ ਸੁੰਦਰ ਬਸਤੀ ਹੋ ਗਈ, ਅੰਬੇਡਕਰ ਨਗਰ ਹੋ ਗਿਆ, ਉਹਨਾਂ ਦੀਆਂ ਪ੍ਰਪੋਜ਼ਲਾਂ ਵੀ ਜਿਹੜੀਆਂ ਅਸੀਂ ਭੇਜੀਆਂ ਨੇ ਤੇ ਜਦੋਂ ਹੀ ਫੰਡ ਸਾਨੂੰ ਸੈਂਕਸ਼ਨ ਹੁੰਦੇ ਨੇ, ਉਹਨਾਂ ਦੀਆਂ ਵਾਟਰ ਸਪਲਾਈਆਂ ਨੇ ਜਿਹੜੀਆਂ ਉਹ ਵੀ ਅਸੀਂ ਚੇਂਜ ਕਰਾਂਗੇ। ਤੇ ਬਾਕੀ ਜਿੰਨੇ ਦੇ ਕੰਮ ਨੇ ਸ਼ਹਿਰ ਦੇ, ਚਾਹੇ ਲੋਕਾਂ ਦੀ ਜਿਹੜੀ ਕੋਈ ਖੱਜਲ ਖੁਆਰੀ ਹੈ, ਕਿਸੇ ਵੀ ਤਰ੍ਹਾਂ ਦਾ ਕੰਮ ਹੈ, ਉਹ ਬਖੂਬੀ ਸਾਡੀ ਜਿਹੜੀ ਟੀਮ ਆ, ਸਾਡੇ ਪ੍ਰਧਾਨ ਜੀ, ਸੀਨੀਅਰ ਮੀਤ ਪ੍ਰਧਾਨ ਜੀ ਤੇ ਸਾਡੇ ਮੀਤ ਪ੍ਰਧਾਨ ਜੀ ਤੇ ਸਾਰੇ ਐਮਸੀ ਸਾਹਿਬਾਨ ਰਲ ਕੇ ਦਫ਼ਤਰ ਦੇ ਵਿੱਚ ਉਰੇ, ਕਿਉਂਕਿ ਹੁਣ ਡੇਲੀ ਲੋਕਾਂ ਨੂੰ ਮਿਲਣਗੇ, ਬੈਠਣਗੇ ਤੇ ਜਿਹੜੀਆਂ ਲੋਕਾਂ ਦੀਆਂ ਕੋਈ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਨੇ, ਉਹਨਾਂ ਨੂੰ ਮੌਕੇ ਤੇ ਜਿਹੜਾ ਉਹਨਾਂ ਦਾ ਨਿਪਟਾਰਾ ਜਿਹੜਾ ਉਹ ਕੀਤਾ ਜਾਊਗਾ।